ਸ਼ਨੀਵਾਰ ਸ਼ਾਮ ਮਾਨਸਾ ਸ਼ਹਿਰ ਦੀ ਗਊਸ਼ਾਲਾ ਰੋਡ ਤੇ ਇੱਕ ਦੁਕਾਨ ਮਾਨਸੀ ਕੁਲੈਕਸ਼ਨ, ਜਿਸ ਦਾ ਦਰਵਾਜ਼ਾ ਘਰ ਦੇ ਅੰਦਰ ਨੂੰ ਖੁੱਲ੍ਹਦਾ ਹੈ, ਲੁਟੇਰਿਆਂ ਨੇ ਆਪਣਾ ਨਿਸ਼ਾਨਾ ਬਣਾਇਆ। ਪਰਿਵਾਰਕ ਮੈਂਬਰਾਂ ਮੁਤਾਬਿਕ ਪਹਿਲਾਂ ਤਾਂ ਇੱਕ ਔਰਤ ਦੁਕਾਨ 'ਚ ਦਾਖਲ ਹੋਈ, ਫਿਰ ਉਸਨੇ ਮੌਕਾ ਵੇਖ ਕੇ ਇਸ਼ਾਰਾ ਕਰਕੇ ਹੋਰ ਨੌਜਵਾਨਾਂ ਨੂੰ ਬੁਲਾ ਲਿਆ। ਲੁਟੇਰਿਆਂ ਨੇ ਔਰਤ ਦੇ ਮੂੰਹ ਤੇ ਟੇਪਾਂ ਲਗਾ ਕੇ ਬੰਨ੍ਹ ਦਿੱਤਾ ਤੇ ਫਿਰ ਘਰ ਦੀ ਫਰੋਲਾ ਫਰਾਲੀ ਕੀਤੀ। ਇਸ ਦੌਰਾਨ ਉਹ ਘਰ ਵਿੱਚ ਰੱਖੀ ਲੱਖਾਂ ਦੀ ਨਕਦੀ ਤੇ ਕਰੀਬ 15 ਤੋਲੇ ਸੋਨਾ ਲੈ ਕੇ ਫਰਾਰ ਹੋ ਗਏ। ਜਾਣਕਾਰੀ ਮੁਤਾਬਕ ਇਸ ਘਰ ਵਿੱਚ ਥੋੜੇ ਦਿਨਾਂ ਬਾਅਦ ਵਿਆਹ ਵੀ ਰੱਖਿਆ ਹੋਇਆ ਸੀ।
ਸਵੇਰ ਪਹਿਲੇ ਦੋ ਮੁੰਡੇ ਆਏ ਹੈ, ਉਹਨਾਂ ਨੇ ਮੈਨੂੰ ਪੁੱਛਿਆ ਕਿ ਅੰਕਲ ਕਿੱਥੇ ਹੈ? ਮੈਂ ਕਿਹਾ ਅੰਕਲ ਹੈ ਨਹੀਂ, ਲੁਧਿਆਣੇ ਗਏ ਹੋਏ ਆ। ਤੇ ਕਹਿੰਦਾ, ਮੈਂ ਕਿਹਾ ਕਿਵੇਂ, ਕੀ ਲੈਣਾ ਸੀ? ਕਹਿੰਦਾ ਜੀਨਾਂ ਲੈਣੀਆਂ ਸੀ ਤੇ ਸਾਡਾ ਹੋਲਸੇਲ ਦਾ ਕੰਮ ਹੈ, ਮੈਂ ਜੀਨਾਂ ਲੈ ਕੇ ਜਾਣੀਆਂ ਸੀ ਕਾਫੀ ਸਾਰੀਆਂ। ਮੈਂ ਕਿਹਾ ਸੋਮਵਾਰ ਨੂੰ ਲੈ ਲਈ ਤੂੰ, ਸੋਮਵਾਰ ਨੂੰ ਆ ਜਾਣਗੇ, ਸੋਮਵਾਰ ਨੂੰ ਲੈ ਜਾ ਜੇ। ਕਹਿੰਦਾ ਚਲੋ ਠੀਕ ਹੈ, ਉਹਨਾਂ ਦਾ ਨੰਬਰ ਹੈਗਾ ਕੋਈ? ਮੈਂ ਕਿਹਾ ਹਾਂ ਨੰਬਰ ਹੈਗਾ। ਮੈਂ ਚੁੱਕ ਕੇ ਕਾਰਡ ਦੇ ਦਿੱਤਾ ਉਹਨਾਂ ਨੂੰ, ਕਾਰਡ ਲੈ ਕੇ ਚਲੇ ਗਏ। ਤੇ ਸ਼ਾਮੀ ਫਿਰ ਉਹ ਲੇਡੀਜ਼ ਆਈ ਹੈ ਮੇਰੇ ਕੋਲ, ਕਹਿੰਦੀ ਮੈਨੂੰ ਇਹ ਸੂਟਾਂ ਦੇ ਨਾਲ ਦੀਆਂ ਨਾ ਲੈਸਾਂ ਦੇ ਦਿਓ, ਮੈਂ ਲੈਸ ਲੈਣੀ ਹੈ। ਉਹ ਐਕਚੁਅਲੀ ਸੁਬਾਹ ਮੈਨੂੰ ਪੁੱਛ ਗਏ ਵੀ ਤੁਹਾਡਾ, ਮੈਂ ਕਿਹਾ ਮੇਰਾ ਇਹਦੇ ਨਾਲ ਕੋਈ ਮਤਲਬ ਨਹੀਂ ਹੈ, ਮੇਰਾ ਬੁਟੀਕ ਹੈਗਾ, ਮੈਂ ਬੁਟੀਕ ਤੇ ਕੰਮ ਕਰਦੀ ਹਾਂ, ਮੈਨੂੰ ਆਪਣੇ ਕੰਮ ਤੱਕ ਦਾ ਪਤਾ ਹੈਗਾ। ਉਹ ਉਸ ਪਲੈਨਿੰਗ ਦੇ ਵਿੱਚ ਉਹ ਸੂਟ ਲੈ ਕੇ ਆਏ ਹੋਣਗੇ, ਸੂਟ ਲੈ ਕੇ ਆਈ ਹੈ, ਲੈਸ ਲੈ ਕੇ ਗਈ। ਕਹਿੰਦੀ ਮੈਨੂੰ ਲੈਸ ਦਿਖਾ ਦਿਓ। ਮੈਂ ਕਿਹਾ ਮੇਰੇ ਕੋਲ ਲੈਸਾਂ ਸੇਲ ਕਰਨ ਲਈ ਨਹੀਂ ਹੈਗੀਆਂ, ਇਹੀ ਪਈਆਂ ਹੋਈਆਂ ਜਿਹੜੀਆਂ ਹੈਗੀਆਂ। ਕਹਿੰਦੀ ਨਹੀਂ ਆਹ ਹੀ ਦਿਖਾ ਦਿਓ ਮੈਨੂੰ ਤੁਸੀਂ। ਉਹਦੇ ਵਿੱਚੋਂ ਕਢਵਾਉਣ ਲੱਗੀ, ਮੈਂ ਚੁੱਕ ਕੇ ਕੱਢਿਆ, ਮੈਨੂੰ ਲੱਗਿਆ ਕਿ ਉਹ ਇਸ਼ਾਰਾ ਕਰ ਰਹੀ ਹੈ ਵੀ Z+ ਵਾਲਿਆਂ ਦੇ ਸਾਹਮਣੇ ਇੱਕ ਮੁੰਡਾ ਖੜਾ ਸੀ, ਉਹਨੂੰ ਇਸ਼ਾਰਾ ਕਰ ਰਹੀ ਹੈ। ਮੈਨੂੰ ਲੱਗਿਆ ਕਿ ਇਹ ਗਲਤ ਹੈਗੀ ਹੈ। ਕਈ ਪਹਿਲੇ ਤਾਂ ਮੈਂ ਸੋਚਿਆ ਕਿ ਮੈਂ ਲੌਕ ਕਰਦਾ ਦਰਵਾਜ਼ਾ ਵੀ ਇਹ ਜਨਾਨੀ ਇਕੱਲੀ ਹੈਗੀ ਹੈ, ਮੁੰਡੇ ਤਾਂ ਨਹੀਂ ਨਾ ਆਉਣਗੇ, ਪਰ ਇੰਨਾ ਮੌਕਾ ਹੀ ਨਹੀਂ ਦਿੱਤਾ। ਉਹਨੇ ਇਸ਼ਾਰਾ ਕੀਤਾ, ਉਹ ਨਾਲ ਦੀ ਨਾਲ ਤਿੰਨ ਜਣੇ ਆ ਕੇ ਅੰਦਰ ਵੜ ਗਏ। ਨਾਲ ਦੀ ਨਾਲ ਮੇਰਾ ਗਲਾ ਪਕੜ ਲਿਆ ਉਹਨਾਂ ਨੇ, ਅੰਦਰ ਕਮਰੇ ਦੇ ਵਿੱਚ ਲੈ ਗਏ। ਕਮਰੇ ਵਿੱਚ ਲੈ ਜਾ ਕੇ ਸਾਰੇ ਟੇਪ ਟੂਪ ਬੰਨ੍ਹ ਦਿੱਤੀਆਂ, ਮੇਰਾ ਮੂੰਹ ਬੰਨ੍ਹ ਦਿੱਤਾ, ਲੱਤਾਂ ਬੰਨ੍ਹ ਦਿੱਤੀਆਂ। ਬਸ ਫਿਰ ਇੱਧਰ ਸਾਰਾ ਫਰੋਲਾ ਫਰਾਲੀ ਕਰਦੇ ਰਹੇ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਨੂੰ ਪਤਾ ਲੱਗਾ?
ਕਾਫੀ ਕੁਛ ਹੀ ਲੈ ਗਏ ਵੀਰ ਜੀ, ਹੋਊਗਾ 15 ਕੁ ਤੋਲੇ ਦਾ ਸੋਨਾ ਹੀ ਹੋਏਗਾ। ਬਾਕੀ ਕੈਸ਼ ਪਿਆ ਹੋਇਆ ਸੀ ਸਾਰਾ, ਉਹ ਲੈ ਗਏ। ਇਹ ਮੈਨੂੰ ਨਹੀਂ ਪਤਾ ਕਿ ਕਿੰਨਾ ਕੈਸ਼ ਦਾ ਤਾਂ ਮੈਨੂੰ ਪਤਾ ਨਹੀਂ।
ਮੈਂ ਆਇਆ ਜੀ, ਮੈਂ ਕੇਤਲੀਆਂ ਫੜਾਉਣ ਆਇਆ ਸੀ ਨਾ ਚਾਬੀ ਫੜਾਉਣ ਆਇਆ ਸੀ ਦੁਕਾਨ ਦੀ। ਜਦੋਂ ਆਂਟੀ ਨੇ ਮੈਨੂੰ ਆਵਾਜ਼, ਮੈਂ ਆਵਾਜ਼ ਮਾਰੀ, ਆਂਟੀ ਨੇ ਮੈਨੂੰ ਮੁੜੀ ਦੂਰੀ ਵਾਰ ਆਵਾਜ਼ ਮਾਰੀ। ਜਦੋਂ ਦੇਖਿਆ ਮੈਂ ਅੰਦਰ ਖੋਲ, ਕਹਿੰਦੇ ਬਾਹਰ ਖੋਲ। ਮੈਂ ਬਾਹਰ ਖੋਲ੍ਹਿਆ ਜੀ ਤੇ ਆਂਟੀ ਅੰਦਰ ਬੰਨੇ ਹੋਏ ਸੀ, ਮੂੰਹ ਤੋਂ ਵੀ ਬੰਨੀ ਹੋਈ ਸੀ ਟੇਪ, ਮਗਰ ਕਰਕੇ ਹੱਥ ਬੰਨੇ ਹੋਏ ਸੀ, ਦੋ ਵਾਰੀ ਲੱਤਾਂ ਬੰਨੀਆਂ ਹੋਈਆਂ ਸੀ। ਤੇ ਉਦੋਂ ਬਾਅਦ ਮੈਂ ਖੋਲ੍ਹਿਆ ਜੀ ਤੇ ਉਦੋਂ ਬਾਅਦ ਫਿਰ ਮੈਂ ਫੋਨ ਲਾਇਆ ਰੂਬੀ ਅੰਕਲ, ਉਹਨਾਂ ਨੂੰ ਬੁਲਾਇਆ ਤੇ ਸਾਹਮਣੇ Z+ ਵਾਲਿਆਂ ਨੂੰ ਬੁਲਾਇਆ। ਬਸ ਇੰਨੀ ਹੋਇਆ ਸੀ।
ਮੌਕੇ ਤੇ ਪੁੱਜੇ ਹਲਕਾ ਮਾਨਸਾ ਦੇ ਵਿਧਾਇਕ ਨਾਜਰ ਸਿੰਘ ਮਾਨਸ਼ਾਹੀਆ ਨੇ ਕਿਹਾ ਕਿ ਦਿਨ ਦਿਹਾੜੇ ਹੋਈ ਲੁੱਟ ਦੀ ਵਾਰਦਾਤ ਕਾਰਨ ਲੋਕਾਂ ਵਿੱਚ ਦਹਿਸ਼ਤ ਦਾ ਮਾਹੌਲ ਹੈ।
4:30 ਵਜੇ ਦੇ ਕਰੀਬ ਇੱਥੇ ਗਊਸ਼ਾਲਾ ਰੋਡ ਤੇ, ਜਿਹੜਾ ਕਿ ਮਾਨਸਾ ਦਾ ਮੇਨ ਬਾਜ਼ਾਰ ਹੈ, ਉੱਥੇ ਜਸਵਿੰਦਰ ਕੌਰ ਸੇਠੀ, ਜਿਹਦੇ ਹਸਬੈਂਡ ਇੱਕ ਦੁਕਾਨ ਕਰਦੇ ਨੇ ਮਾਨਸੀ ਕਲੈਕਸ਼ਨਸ ਦੀ, ਗਾਰਮੈਂਟਸ ਵਗੈਰਾ ਦੀ, ਉਹਦੇ ਸ਼ਾਪ ਤੇ ਆਏ, ਕਿਉਂਕਿ ਉਸ ਵੇਲੇ ਜਸਵਿੰਦਰ ਕੌਰ ਸੇਠੀ ਇਕੱਲੇ ਸੀ ਸ਼ਾਪ ਤੇ, ਤੇ ਉਹਨਾਂ ਨੂੰ ਤਿੰਨ ਜਣੇ, ਮਤਲਬ ਕਿ ਜਿਹੜੇ ਸੀ, ਇੱਕ ਲੇਡੀ ਸੀ ਤੇ ਦੋ ਬੰਦੇ ਸੀ, ਉਹ ਆਏ, ਉਹਨਾਂ ਨੂੰ ਅੰਦਰ ਲਿਜਾ ਕੇ ਜਿਹੜੀ ਮਤਲਬ ਕਿ ਬੰਨ੍ਹ ਦਿੱਤਾ। ਉਹਨਾਂ ਨੂੰ ਮੂੰਹ ਤੇ ਵੀ ਉਹਨਾਂ ਦੀ ਚੇਪੀ ਲਾ ਕੇ ਹੱਥ ਪਿੱਛੇ ਕਰਕੇ ਬੰਨ੍ਹ ਤੇ ਘਰ ਦੇ ਵਿੱਚੋਂ ਜਿਹੜੀ, ਕਿਉਂਕਿ ਉਹਨਾਂ ਦੇ ਵਿਆਹ ਵਗੈਰਾ ਦਾ ਸੀ ਅੱਗੇ ਅਰੇਂਜਮੈਂਟ ਰੱਖਿਆ ਹੋਇਆ, ਕੋਈ ਤਕਰੀਬਨ 15 ਤੋਲੇ ਸੋਨਾ ਤੇ ਉਹਨਾਂ ਦੇ ਦੱਸਣ ਮੁਤਾਬਕ ਕੋਈ 10 ਲੱਖ ਤੋਂ ਵੱਧ ਰੁਪਏ ਜਿਹੜੇ ਕਿ ਉਹਨਾਂ ਨੇ ਵਿਆਹ ਵਾਸਤੇ ਆਪਦੇ ਰਿਸ਼ਤੇਦਾਰਾਂ ਤੋਂ, ਦੋਸਤਾਂ ਮਿੱਤਰਾਂ ਤੋਂ ਇਕੱਠੇ ਕੀਤੇ ਸੀ, ਉਹ ਪਏ ਸੀ ਘਰ 'ਚ, ਤੇ ਉਹ ਲੈ ਕੇ ਉਹ ਫਰਾਰ ਹੋ ਗਏ। ਤੇ ਘੱਟੋ ਘੱਟ ਅੱਧਾ ਪੌਣਾ ਘੰਟਾ ਜਿਹੜੀ ਮਤਲਬ ਕਿ ਸ਼ਹਿਰ ਦੇ ਉਹਦੇ ਘਰ ਦੇ ਵਿੱਚ ਉਹਨਾਂ ਨੂੰ ਬੰਨ੍ਹ ਕੇ ਜਾਣੀ ਸਾਰੇ ਘਰ ਦੀ ਤਲਾਸ਼ੀ ਲਈ, ਤੇ ਸਾਰਾ ਖਲਾਰਾ ਤੁਸੀਂ ਅੰਦਰ ਜਾ ਕੇ ਜੇ ਦੇਖੋ ਤਾਂ ਸਾਰਾ ਪਤਾ ਲੱਗੇਗਾ ਤੁਹਾਨੂੰ ਕਿਵੇਂ ਕੱਲੀ ਕੱਲੀ ਚੀਜ਼ ਦਾ ਫਰੋਲਾ ਫਰਾਲੀ ਕੀਤੀ ਹੈ, ਤਾਂ ਕਿ ਉਹਨੂੰ ਕੈਸ਼ ਤੇ ਸੋਨਾ ਹੋਰ ਲੱਭ ਜੇ। ਤੇ ਜਿੰਨਾ ਉਹਨਾਂ ਨੂੰ ਅਵੇਲੇਬਲ ਸੀਗਾ ਕੈਸ਼ ਉੱਥੇ ਉਹਨਾਂ ਦੇ ਹੱਥ ਲੱਗਿਆ, ਜਿਹੜਾ ਕਿ 10 ਲੱਖ ਤੋਂ ਵੱਧ ਕੈਸ਼ ਤੇ 15 ਤੋਲੇ ਤੋਂ ਵੱਧ ਸੋਨਾ, ਉਹ ਲੈ ਕੇ ਫਰਾਰ ਹੋ ਗਏ। ਜਦੋਂ ਕਿ ਮਾਨਸਾ ਦੇ ਬਿਲਕੁਲ ਜਿਹੜੀ ਭੀੜ ਭੜੱਕੇ ਵਾਲਾ ਮੇਨ ਬਾਜ਼ਾਰ ਹੈ, ਜੇ ਇਸ ਤਰ੍ਹਾਂ ਦੀਆਂ ਵਾਰਦਾਤਾਂ ਸਾਡੇ ਸ਼ਹਿਰ ਦੇ ਵਿੱਚ ਜਿਹੜੀ ਦਿਨ ਦਿਹਾੜੇ 4:30 ਵਜੇ ਪੂਰਾ ਦਿਨ ਖੜਾ ਹੁੰਦਾ ਹੈ ਤੇ ਪਲੱਸ ਲੋਕ ਬਾਹਰ ਫਿਰਦੇ ਹੁੰਦੇ ਨੇ, ਉਦੋਂ ਇਹੋ ਜਿਹੀਆਂ ਵਾਰਦਾਤਾਂ ਹੋ ਸਕਦੀਆਂ ਨੇ, ਤਾਂ ਫਿਰ ਮੈਨੂੰ ਨਹੀਂ ਸਮਝ ਆਉਂਦਾ ਵੀ ਲੋਕ ਜਿਹੜੇ ਸ਼ਹਿਰ ਦੇ ਬਾਹਰ ਰਹਿੰਦੇ ਨੇ, ਆਊਟਸਕਰਟਸ ਦੇ ਵਿੱਚ ਰਹਿੰਦੇ ਨੇ ਮੁਹੱਲਿਆਂ 'ਚ, ਉਹਨਾਂ ਦਾ ਕੀ ਹਾਲ ਹੋ ਸਕਦਾ। ਉਹਨਾਂ ਦੀ ਮਤਲਬ ਇਹ ਇੱਕ ਕਿਸਮ ਦਾ ਜਿਹੜਾ ਡਰ ਦਾ ਮਾਹੌਲ ਮਾਨਸਾ ਦੇ ਵਿੱਚ ਪੈਦਾ ਹੋਇਆ।
ਦੂਜੇ ਪਾਸੇ ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਆਰੰਭ ਦਿੱਤੀ ਹੈ। ਬਾਈਟ।
ਅੱਜ ਇੱਥੇ ਇੱਕ ਗਊਸ਼ਾਲਾ ਰੋਡ ਤੇ ਸੇਠੀ ਹੈਰੀਟੇਜ ਦੀ ਦੁਕਾਨ ਤੇ ਜਸਵਿੰਦਰ ਕੌਰ ਦੀ ਉੱਥੇ ਹਾਜ਼ਰ ਸੀ, ਤਾਂ ਉੱਥੇ ਤਿੰਨ ਬੰਦੇ ਤੇ ਇੱਕ ਲੇਡੀਜ਼ ਆਈ ਤੇ ਉਹਨੂੰ ਬੰਨ੍ਹ ਕੇ ਤੇ ਉੱਥੇ ਉਹਨਾਂ ਦੇ ਘਰੋਂ ਸਮਾਨ ਚੋਰੀ ਕਰਕੇ ਲੈ ਗਏ ਆ, ਜਿਹ 'ਚ ਗੋਲਡ ਤੇ ਪੈਸੇ ਦੱਸੇ ਜਾ ਰਹੇ ਆ। ਬਾਕੀ ਤਫਤੀਸ਼ ਜਾਰੀ ਹੈ ਜੀ, ਮਾਮਲਾ ਦਰਜ ਕਰ ਰਹੇ ਆ।
ਸਰ, CCTV ਕੈਮਰੇ ਦੀ ਫੁਟੇਜ ਤੋਂ ਕੋਈ ਸੁਰਾਗ ਪਤਾ ਲੱਗਿਆ ਜੀ?
ਉਹ ਤਫਤੀਸ਼ ਚੱਲ ਰਹੀ ਹੈ ਜੀ, ਜੋ ਸੁਰਾਗ ਸਾਹਮਣੇ ਆਊਗਾ ਪਤਾ ਲੱਗੂਗਾ।
ਇਸ ਵਾਰਦਾਤ ਤੋਂ ਬਾਅਦ ਤਾਂ ਪੁਲਿਸ ਪ੍ਰਸ਼ਾਸਨ ਦੀ ਨਾਕਾਮਯਾਬੀ ਸਾਬਿਤ ਹੁੰਦੀ ਹੈ ਕਿ ਇੰਨੇ ਭੀੜ-ਭਾੜ ਵਾਲੇ ਇਲਾਕੇ 'ਚ ਦਿਨ ਦਿਹਾੜੇ ਲੁਟੇਰੇ ਲੱਖਾਂ ਦੀ ਲੁੱਟ ਕਰਕੇ ਆਰਾਮ ਨਾਲ ਫਰਾਰ ਵੀ ਹੋ ਗਏ। ਮਾਨਸਾ ਤੋਂ ਜੀਵਨ ਕ੍ਰਾਂਤੀ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, US, UK ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, Punjab ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।